ਹੈਲੋ ਜੀ, sat Shree Akal ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ sat Shree Akal ਜੀ। ਅੱਜ 3 ਜੁਲਾਈ ਹੋ ਚੁੱਕੀ ਹੈ ਜੀ, ਦਿਨ ਹੋ ਗਿਆ ਅੱਜ ਵੀਰਵਾਰ ਤੇ ਮੀਂਹ ਜਿਹੜਾ ਤੜਕੇ 3 ਵਜੇ ਦਾ ਸ਼ੁਰੂ ਹੋਇਆ ਪਿਆ ਆ। ਤੇ ਅਸੀਂ ਤਾਂ ਰਾਤ ਨੂੰ ਚਲੋ ਖੈਰ ਕਈ ਵਾਰੀ ਉੱਠੀਦਾ ਵੀ ਆ ਔਰ ਉੱਠਣਾ ਵੀ ਪੈਂਦਾ। ਸਾਡੀ ਨਾ ਵਿਹੜੇ ਦੀ ਲਾਈਟ ਜਗਦੀ ਹੁੰਦੀ ਰਾਤ ਨੂੰ, ਅਸੀਂ ਹਨੇਰਾ ਕਰਕੇ ਨਹੀਂ ਜਿੱਦਾਂ ਕਹਿ ਲਓ ਵੀ ਸੌਂਈਦਾ ਹੈਗਾ ਤੇ ਲਾਈਟਾਂ ਸਾਡੇ ਜਗਦੀਆਂ ਹੁੰਦੀਆਂ ਔਰ ਲਾਈਟਾਂ ਜਗਾਉਣੀਆਂ ਚਾਹੀਦੀਆਂ, ਮਤਲਬ ਹਨੇਰਾ ਨਹੀਂ ਕਰਨਾ ਚਾਹੀਦਾ ਘਰਾਂ ਵਿੱਚ। ਤੇ ਮੀਂਹ ਇੰਨਾ ਸੀਗਾ ਵੀ ਬਹੁਤ ਜ਼ਿਆਦਾ, ਹੁਣ ਵੀ ਸਵੇਰ ਤੋਂ ਨਾ ਬੰਦ ਨਹੀਂ ਹੋ ਰਿਹਾ ਤੇ 7:30 ਵਜੇ ਦਾ ਹੋ ਗਿਆ ਟਾਈਮ ਤੇ ਲਗਾਤਾਰ ਮੀਂਹ ਆਈ ਜਾ ਰਿਹਾ ਤੇ ਮੀਂਹ ਵੀ ਬਹੁਤ ਫਾਸਟ ਆ ਤੇ ਨਾ ਸਲੋ ਵੀ ਹੈ ਨੀਗਾ। ਜਿਹੜਾ ਜਾਣੀ ਸਲੋ ਮੀਂਹ ਹੁੰਦਾ ਆ ਤਾਂ ਉਹ ਕੋਠੇ ਚੋਂਦਾ ਆ ਤੇ ਔਖਾ ਹੋ ਜਾਂਦਾ ਨਾ, ਜਿਹਨਾਂ ਅੱਜ ਕੱਲ੍ਹ ਕੱਚੇ ਕੋਠੇ ਹੁੰਦੇ ਆ। ਖੈਰ, ਕਈਆਂ ਦੇ ਘਰਾਂ ਵਿੱਚ ਕੱਚੇ ਕੋਠੇ ਹੋਣਗੇ, ਸਾਰੇ ਹੀ ਅੱਜ ਕੱਲ੍ਹ ਲੈਂਟਰ ਘਰਾਂ ਵਿੱਚ ਤੇ ਸੌਖਾ ਹੋ ਗਿਆ। ਤੇ ਔਰ ਜਿਹਨਾਂ ਵਿਚਾਰਿਆਂ ਦੇ ਘਰ ਕੱਚੇ ਆ, ਉਹਨਾਂ ਨੂੰ ਚਿੰਤਾ ਨਾ ਹੋ ਜਾਂਦੀ ਨਾ ਚਿੰਤਾ ਵੀ ਨਾ ਮੀਂਹ ਪਵੇ ਤੇ ਰੱਬ ਅੱਗੇ ਅਰਦਾਸ ਰਜੋਈ ਕਰਦੇ ਆ। ਚਲੋ ਖੈਰ, ਮੀਂਹ ਤਾਂ ਬਹੁਤ ਪਹਿਲਾਂ, ਬਹੁਤ ਪਹਿਲਾਂ ਮਹੀਨਿਆਂ 'ਚ ਜਾਣੀ ਬਹੁਤ ਗਰਮੀ ਪਈ ਆ, ਹੁਣ ਹੀ ਮੀਂਹ ਸ਼ੁਰੂ ਹੋਇਆ ਹੋਣਾ। ਚਲੋ ਖੈਰ ਵਧੀਆ, ਮੇਰੀ ਐਕਟਿਵਾ ਰਾਤ ਭਿੱਜ ਗਈ ਆ ਬਾਹਰ ਹੀ ਤੇ ਮੰਜੀ ਵੀ ਚਲੋ ਮੈਂ ਇੱਕ ਸਾਈਡ ਤੇ ਲਾ ਦਿੰਦੀ ਹੁੰਦੀ ਆ। ਸਾਡੀ ਜਿਹੜੀ ਛੋਟੀ ਨਾ ਹਿੱਲਣੀ ਆ, ਉਹ ਉੱਤੇ ਬਹਿ ਜਾਂਦੀ ਮੰਜੀ ਤੇ, ਤੇ ਫਿਰ ਮੈਨੂੰ ਔਖਾ ਜਿਹਾ ਲੱਗਦਾ ਰਹਿੰਦਾ, ਫਿਰ ਮੈਂ ਟੇਢੀ ਕਰ ਦਿੰਦੀ ਹੁੰਦੀ ਮੰਜੀ ਉਹਨੂੰ, ਆ ਟੱਪ ਕੇ ਬਹਿ ਜਾਂਦੀ ਹੁੰਦੀ ਉੱਤੇ ਇਹਦੇ। ਤੇ ਚਲੋ ਮੈਂ ਕਿਹਾ ਨਾ ਭਿੱਜੂਗੀ ਵੀ ਨਾ। ਤੇ ਚਲੋ ਮੀਂਹ ਦੇ ਪਾਣੀ ਨਾਲ ਵਿਹੜਾ ਸਾਫ਼ ਹੋ ਗਿਆ, ਇੱਕਦਮ ਵਧੀਆ ਹੋ ਗਿਆ ਤੇ ਮੀਂਹ ਦਾ ਪਾਣੀ ਇੱਦਾਂ ਦਾ ਸ਼ੁੱਧ ਹੁੰਦਾ ਆ ਤੇ ਥਾਂ ਇੱਕਦਮ। ਹਾਂਜੀ, ਹੋ ਗਿਆ ਦੁਪਹਿਰ ਦਾ ਟਾਈਮ, 1:15, 1:30 ਵਜੇ ਦਾ ਹੋ ਗਿਆ ਟਾਈਮ। ਦੇਖੋ ਜੀ, ਸਵੇਰ ਦੇ ਕੰਮ ਕਾਰ ਖਤਮ ਕਰਕੇ ਹੈ ਨਾ, ਰੋਟੀ ਪਾਣੀ ਪਕਾ ਖਾ ਕੇ ਤੇ ਕੱਪੜੇ ਕੁੱਪੜੇ ਧੋ ਕੇ ਤੇ ਕੰਮ ਫਿਨਿਸ਼ ਹੋ ਗਿਆ। ਦੇਖੋ ਧੁੱਪ ਕਿੰਨੀ ਕੜਾਕੇ ਦੀ ਲੱਗੀ ਹੈ ਨਾ, ਤੇ ਧੁੱਪ ਕਾਫੀ ਲੱਗੀ ਹੋਈ ਆ। ਕੱਪੜੇ ਵੀ ਧੋ ਲਏ ਆ। ਧੁੱਪ ਬਹੁਤ ਜ਼ਿਆਦਾ ਆ। ਤੇ ਰਾਤ 3 ਵਜੇ ਦਾ ਮੀਂਹ ਸ਼ੁਰੂ ਹੋਇਆ ਸਾਡੇ ਤੇ ਸਵੇਰੇ ਵੀ ਇੰਨਾ ਮੀਂਹ ਪਿਆ ਸੀ ਨਾ ਵੀ ਬਹੁਤ ਜ਼ਿਆਦਾ ਪਿਆ। ਮੇਰੀਆਂ ਉਹ ਪਾਥੀਆਂ ਵੀ ਗਿੱਲੀਆਂ ਹੋ ਗਈਆਂ ਤੇ ਯਾਨੀ ਇੰਨਾ ਮੀਂਹ ਸੀਗਾ। ਤੇ ਧੁੱਪ ਵੀ ਬੜੀ ਤਿੱਖੀ ਆ ਹੁਣ ਤੇ ਧੁੱਪ 'ਚ ਵਲੌਗ ਸ਼ੂਟ ਕਰਦੇ ਪਏ ਆ। ਤੇ ਦੇਖੋ ਜੀ, ਹੁਣ ਭੈਣ ਹੁਣੀ ਆਏ ਸੀਗੇ ਅਫਸੋਸ ਕਰਨ ਪਿੰਡੋਂ ਹੀ ਇੱਥੋਂ। ਤੇ ਜਿਹੜਾ ਵੀ ਸੁਣਦਾ ਆਉਂਦਾ, ਜਿਹਨੂੰ ਦੁੱਖ ਆ, ਦੇਖੋ ਜਿਹਨੂੰ ਦੁੱਖ ਆ ਉਹੀ ਆਉਂਦਾ ਆ, ਨਹੀਂ ਤਾਂ ਕਰਨ ਵਾਲੇ ਇਗਨੋਰ ਮਾਰ ਜਾਂਦੇ ਆ। ਜਿਸ ਤਨ ਲੱਗੇ ਸੋ ਤਨ ਜਾਣੇ, ਹੈ ਨਾ। ਤੇ ਵਾਹਵਾ ਚਿਰ ਭੈਣ ਹੁਣੀ ਬੈਠੇ ਰਹੇ ਆ ਤੇ ਮੇਰਾ ਉਹਨਾਂ ਨਾਲ ਬਹੁਤ ਪਿਆਰ ਆ। ਤੇ ਵਧੀਆ ਗੱਲ ਆ ਜੀ, ਆਪਾਂ ਜਦੋਂ ਕਿਸੇ ਦੁੱਖ ਵਿੱਚ ਸ਼ਾਮਲ ਹੁੰਦੇ ਹਾਂ, ਦੁੱਖ ਘੱਟ ਜਾਂਦਾ, ਹੈ ਨਾ। ਤੇ ਚਲੋ, ਮੀਂਹ ਤੋਂ ਬਾਅਦ ਧੁੱਪ ਜਿਹੜੀ ਨਾ ਬਹੁਤ ਤਿੱਖੀ ਹੁੰਦੀ ਆ ਤੇ ਬਹੁਤ ਜ਼ਿਆਦਾ ਧੁੱਪ ਤਿੱਖੀ ਹੋ ਜਾਂਦੀ ਮੀਂਹ ਤੋਂ ਬਾਅਦ।
ਤੇ ਸੂਲਾਂ ਵਾਂਗੂ ਧੁੱਪ ਚੁੱਭਦੀ ਆ ਤੇ ਇੰਨੀ ਧੁੱਪ ਹੁੰਦੀ ਆ। ਤੇ ਸਾਡੇ ਬਹੁਤ ਵਧੀਆ ਯੂਟਿਊਬ ਫੈਮਿਲੀ ਆ ਤੇ ਕਮੈਂਟ ਬਹੁਤ ਸੋਹਣੇ ਭੈਣਾਂ ਭਰਾ ਸਾਡੇ ਕਰਦੇ ਆ। ਤੇ ਸਾਡੇ ਵੱਡੇ ਭੈਣ ਜੀ ਪਿੰਡ ਕਾਲੇਕੇ ਤੋਂ, ਉਹ ਵੀ ਕਮੈਂਟ, ਉਹਨਾਂ ਦਾ ਡੇਲੀ ਕਮੈਂਟ ਆਉਂਦਾ ਹੁੰਦਾ। ਔਰ ਬਲਜੀਤ ਕੌਰ ਸਾਡੇ ਭੈਣ ਜੀ ਹੁਣਾਂ ਦਾ ਬਹੁਤ ਸੋਹਣੇ ਕਮੈਂਟ ਉਹਨਾਂ ਦੇ ਤੇ ਬਹੁਤ ਵਧੀਆ। ਤੇ ਇੱਕ ਬਵ ਜੋਤ ਇੱਦਾਂ ਕੁਛ ਆਈਡੀ ਦਾ ਨਾਮ, ਤੇ ਉਹਨਾਂ ਦਾ ਵੀ ਕਮੈਂਟ ਆਉਂਦਾ ਹੁੰਦਾ, ਪਤਾ ਨਹੀਂ ਖੈਰ ਉਹ ਭੈਣ ਹੈ ਕਿ ਵੀਰ ਆ, ਪਤਾ ਨਹੀਂ ਹੈਗਾ। ਤੇ ਉਹਨਾਂ ਦਾ ਵੀ ਕਮੈਂਟ ਬਹੁਤ ਸੋਹਣੇ ਆਉਂਦੇ ਹੁੰਦੇ ਆ। ਚਲੋ ਵਧੀਆ ਜੀ, ਤੇ ਕਮੈਂਟ ਵਧੀਆ ਕਰਦੇ ਜਿਹੜੇ, ਜਾਣੀ ਇੱਦਾਂ ਦੇ ਕਮੈਂਟ ਕਰਦੇ ਹੁੰਦੇ ਆ, ਆਪਾਂ ਇਗਨੋਰ ਕਰ ਦਈਦਾ ਉਹਨਾਂ ਨੂੰ, ਹੈ ਨਾ। ਤੇ ਜਿਹਨਾਂ ਨੂੰ ਨਹੀਂ ਪਸੰਦ ਹੈਗਾ, ਪਲੀਜ਼ ਤੁਸੀਂ ਸਾਨੂੰ ਨਾ ਦੇਖਿਆ ਕਰੋ, ਹੈ ਨਾ। ਤੇ ਜਿਨ੍ਹਾਂ ਨੂੰ ਅਸੀਂ ਪਸੰਦ ਆ, ਉਹ ਚਲੋ ਹੈਗੇ ਹੈਗੇ ਆ ਨਾ। ਤੇ ਚਲੋ ਖੈਰ, ਆਪੋ ਆਪਣੀ ਸੋਚ ਹੁੰਦੀ ਆ। ਤੇ ਇੱਦਾਂ ਆ, ਬਾਕੀ ਇੱਦਾਂ ਆ ਵੀ ਅਸੀਂ ਨਾ ਬਹੁਤੇ ਆ ਤੇ ਨਾ ਥੋੜ੍ਹੇ ਆ। ਤੇ ਅੱਗੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਸੀਂ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਨਾ। ਤੇ ਜੋ ਅਸੀਂ ਸਾਡੀ ਨੋਰਮਲ ਲਾਈਫ ਵਿੱਚ ਹੁੰਦਾ ਆ, ਉਹੀ ਤੁਹਾਨੂੰ ਦਿਖਾਉਂਦੇ ਆ। ਨਹੀਂ ਤੇ ਕਈ ਮੈਂ ਬਲੌਗਰ ਦੇਖੇ ਆ ਤੇ ਬਹੁਤ ਯਾਨੀ ਫੇਕ ਚੀਜ਼ਾਂ ਦਿਖਾਉਂਦੇ ਆ ਤੇ ਬਹੁਤ ਡਰਾਮੇਬਾਜ਼ ਜਿਹੇ ਹੁੰਦੇ ਆ ਨਾ। ਚਲੋ ਖੈਰ, ਹਰੇਕ ਨੇ ਆਪੋ ਆਪਣਾ ਕੰਟੈਂਟ ਬਣਾਉਣਾ ਹੁੰਦਾ ਜਾਂ ਕਿੱਦਾਂ ਵੀ ਆ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ, ਪਰ ਨਹੀਂ, ਸਾਨੂੰ ਜੋ ਚੰਗਾ ਲੱਗਦਾ, ਜੋ ਸਾਨੂੰ ਸਹੀ ਲੱਗਦਾ ਹੁੰਦਾ ਨਾ, ਉਹੀ ਮੈਂ ਯੂਟਿਊਬ 'ਤੇ ਲੈ ਕੇ ਆਉਂਦੀ ਹੁੰਦੀ ਆ। ਤੇ ਬਾਕੀ ਆਪਣੇ ਘਰ ਦੇ ਕੰਮਾਂ ਕਾਰਾਂ ਦੀ ਚਲੋ ਵਲੋਗ ਆਉਂਦੇ ਹੁੰਦੇ ਆ, ਤੇ ਨਾਲੇ ਕਹਿ ਲਓ ਘਰ ਦੇ ਜਿਹੜੀ ਹੁੰਦੀ ਆ ਪ੍ਰੋਬਲਮਾਂ, ਤਾਂ ਹਰੇਕ ਘਰ ਦੀ ਪਰੇਸ਼ਾਨੀ ਹੁੰਦੀ ਹੁੰਦੀ ਨਾ, ਹਰੇਕ ਚਲੋ ਆ ਜਾਂਦੀਆਂ ਨਾ, ਇਹ ਨਹੀਂ ਗੱਲ ਹੁੰਦੀ ਹੈਗੀ ਨਾ। ਤੇ ਜਿੱਦਾਂ ਜੋ ਵਧੀਆ ਲੱਗੇ ਨਾ, ਚੰਗਾ ਲੱਗੇ ਮੈਨੂੰ ਵੀ ਇੱਥੇ ਤੱਕ ਜਾਇਜ਼ ਗੱਲ ਦੱਸਣੀ, ਉਹ ਆਪਾਂ ਦੱਸ ਦਿੱਤਾ ਨਾ, ਸ਼ੇਅਰ ਕਰਦੇ ਹਾਂ। ਚਲੋ ਸਾਰੀਆਂ ਗੱਲਾਂ ਸ਼ੇਅਰ ਵੀ ਨਹੀਂ ਹੁੰਦੀਆਂ ਹੈਗੀਆਂ ਨਾ। ਤੇ ਇੱਦਾਂ ਆ। ਤੇ ਕੱਲ੍ਹ ਬਣਾਈ ਸੀ ਮੈਂ ਕੜ੍ਹੀ, ਤੇ ਅੱਜ ਉਹਨਾਂ ਰੋਟੀ ਖਾਧੀ ਕੜ੍ਹੀ ਦੇ ਨਾਲ। ਤੇ ਦੇਖੋ ਜੀ, ਉਹਨੇ ਸਾਜਣਾ ਸ਼ਾਮ ਦਾ ਮੇਰਾ ਅੱਜ। ਤੇ ਬਾਕੀ ਇਹ ਗੱਲ ਆ, ਮੇਰੇ ਭਰਜਾਈਆਂ ਮੈਨੂੰ ਕਹਿਣਗੀਆਂ, "ਕੁਲਵੀਰ, ਤੂੰ ਮੇਕਅਪ ਕਰਿਆ ਕਰ ਥੋੜ੍ਹਾ, ਆਪਣੇ ਆਪ ਨੂੰ ਸਵਾਰਿਆ ਕਰ, ਹੈ ਨਾ, ਫਿਰ ਤੂੰ ਕੈਮਰੇ ਮੂਹਰੇ ਸਾਹਮਣੇ ਆਇਆ ਕਰ, ਹੈ ਨਾ।" ਤੇ ਚਲੋ ਦੇਖੋ ਜੀ, ਹੈ ਤਾਂ ਸਾਰਾ ਕੁਛ ਸਮਾਨ ਹੈਗਾ ਆ ਵੀ ਜਾਣੀ ਮੇਕਅਪ ਦਾ, ਤੇ ਬਹੁਤਾ ਮੈਨੂੰ ਸ਼ੌਂਕ ਨਹੀਂ ਮੇਕਅਪ ਕਰਨ ਦਾ, ਹੈ ਨਾ। ਮੈਨੂੰ ਸਿੰਪਲ ਜਿਹਾ ਰਹਿਣਾ ਪਸੰਦ ਆ, ਜਿੱਦਾਂ ਕਹਿ ਲਓ ਵੀ ਜਿਹੜਾ ਸਿੰਪਲ ਸਾਦਗੀ 'ਚ ਰੱਬ ਵਸਦਾ, ਹੈ ਨਾ। ਤੇ ਇੱਦਾਂ ਆ। ਤੇ ਕੈਮਰੇ ਮੂਹਰੇ ਕਹਿੰਦੇ ਫਿਰ ਆਇਆ ਕਰ। ਦੇਖੋ, ਇਹ ਜ਼ਰੂਰੀ ਨਹੀਂ ਹੈਗਾ ਆਪਾਂ ਆਪਣੇ ਆਪ ਨੂੰ ਸਵਾਰ ਕੇ ਇਸ ਕੈਮਰੇ ਸਾਹਮਣੇ ਆਉਣਾ, ਹੈ ਨਾ। ਤੇ ਆਪਾਂ ਆਪਣੀ ਡੇਲੀ ਲਾਈਫ ਦਿਖਾਉਂਦੇ ਹਾਂ ਤੁਹਾਨੂੰ, ਤੇ ਹੋਰ ਗੱਲ ਕੁਛ ਨਹੀਂ ਹੈਗੀ।
ਤੇ ਉਹ ਸਾਡੇ ਗੁਆਂਢੀਆਂ ਦੇ ਆੜੂ ਬੜੇ ਨਾ ਪੱਕੇ ਆ। ਆਹ ਦੇਖੋ, ਉਹ ਪਰਲੀ ਸਾਈਡ ਸਾਹਮਣੇ। ਦੇਖੋ ਜੀ, ਮੀਂਹ ਪੈਣ ਤੋਂ ਬਾਅਦ ਹੈ ਨਾ, ਕਿੰਨਾ ਸੋਹਣਾ ਮੌਸਮ ਇੱਕਦਮ ਕਲੀਨ ਕਲੀਨ ਹੋ ਜਾਂਦਾ ਹੈ ਨਾ। ਤੇ ਇੱਕ ਵਾਰੀ ਮੇਰੇ ਖਿਆਲ ਕਰੋਨਾ ਟਾਈਮ ਦੀ ਗੱਲ ਆ, ਜਦੋਂ ਸਾਰਾ ਮਤਲਬ ਸਾਰਾ ਕੁਛ ਬੰਦ ਹੋ ਗਿਆ ਸੀ, ਠੱਪ ਹੋ ਗਿਆ ਸੀਗਾ ਨਾ, ਵੀ ਸਾਰੇ ਵਾਹਨ ਵੀ ਬੰਦ ਹੋ ਗਏ ਸੀਗੇ, ਪ੍ਰਦੂਸ਼ਣ ਖਤਮ ਹੋ ਗਿਆ ਸੀਗਾ। ਤੇ ਉਦੋਂ ਪਹਾੜੀ ਯਾਨੀ ਪਹਾੜ ਆਪਾਂ ਨੂੰ ਆਪਣੇ ਘਰਾਂ ਤੋਂ ਦਿਸਦੇ ਹੁੰਦੇ ਸੀ, ਇੱਕਦਮ ਸਾਫ਼ ਹੋ ਗਿਆ ਸੀਗਾ ਨਾ, ਤੇ ਬਹੁਤ ਬਹੁਤ ਕਲੀਨ ਹੋ ਗਿਆ ਸੀਗਾ। ਤੇ ਉਦਾਂ ਹੀ ਜਿੱਦਾਂ ਕਹਿ ਲਓ ਵੀ ਹੁੰਦਾ ਆ ਮੀਂਹ ਤੋਂ ਬਾਅਦ ਤੇ ਇੱਕਦਮ ਸਾਫ਼ ਹੋ ਜਾਂਦਾ ਮੌਸਮ ਤੇ ਵਧੀਆ ਹੁੰਦਾ ਆ। ਤੈਨੂੰ ਕੀ ਵਕਤ ਪਿਆ ਮੇਰੇ ਵਾਂਗੂ ਹੈ? ਦੱਸ ਮੈਨੂੰ। ਧੁੱਪੇ ਬੈਠੀ ਇੱਥੇ, ਬੋਲਦੀ ਨਹੀਂ। ਛਾਂ ਲੱਭਦੇ ਵਿਚਾਰੇ ਜਾਨਵਰ ਵੀ। ਮੀਂਹ ਪੈਣ ਤੋਂ ਬਾਅਦ ਧੁੱਪ ਤਿੱਖੀ ਹੋ ਜਾਂਦੀ ਹੈ। ਦੇਖੋ ਇੰਨੇ ਸੋਹਣਾ ਆ ਤੇ ਲੱਗਦਾ ਵੀ ਮੀਂਹ ਆਊਗਾ ਫਿਰ, ਤੇ ਬੱਦਲ ਬਹੁਤ ਜ਼ਿਆਦਾ ਆ। ਚਲੋ ਵਧੀਆ ਜੀ। ਤੁਸੀਂ ਕਹਿਣਾ ਹਰ ਟਾਈਮ ਵੀ ਝੋਨੇ ਦੀ ਗੱਲਾਂ ਕਰਦੀ ਰਹਿੰਦੀ ਆ, ਹੈ ਨਾ। ਚਲੋ ਝੋਨੇ 'ਚ ਪਾਣੀ ਆ ਜਾਊਗਾ ਨਾ ਸਾਰਿਆਂ ਦੇ। ਵਧੀਆ। ਤੇ ਬੱਦਲ ਕਿੰਨੇ ਵਧੀਆ ਲੱਗਦੇ ਆ ਤੇ ਕਿੰਨੇ ਸੋਹਣੇ ਲੱਗਦੇ ਆ ਤੇ ਇੱਕਦਮ ਓਕੇ ਲੱਗਦੇ ਆ, ਨੀਲੇ ਨੀਲੇ। ਤੇ ਹੁਣ ਚੱਲਦੇ ਆ, ਧੁੱਪ ਬਹੁਤ ਹੋ ਗਈ ਆ। ਪਰਛਾਵਾਂ, ਪਰਛਾਵਾਂ, ਮੈਂ ਆਪਣੇ ਪਰਛਾਵੇਂ ਨਾਲ ਚੱਲਦੀ ਹਾਂ। ਤੁਸੀਂ ਦੱਸੋ ਕਿੱਦਾਂ ਮਾਵਾਂ ਧੀਆਂ ਬੈਠੀਆਂ ਆ? ਏ ਟਿੱਡੀ, ਇੱਧਰ ਆ। ਮਾਂ ਸੁੱਤੀ, ਲਾਗੇ ਧੀ ਬੈਠੀ ਉਹਦੇ। ਇਹਨਾਂ ਨੂੰ ਜਿੰਨਾ ਮਰਜ਼ੀ ਝਟਕ ਲਈਏ ਅਸੀਂ ਵੀ ਚਲੋ ਬਾਹਰ, ਚਲੋ ਬਾਹਰ, ਇਹਨਾਂ ਨੇ ਫੇਰ ਇੱਥੇ ਆਉਣਾ ਆ। ਦੇਖੋ, ਜਾਨਵਰਾਂ ਨੂੰ ਸਕੂਨ ਮਿਲਦਾ ਇੱਥੇ ਸਾਡੇ ਘਰ ਰਹਿ ਕੇ, ਹੈ ਨਾ। ਤੇ ਜਦ ਕੋਈ ਆ ਕੇ ਆਵਾਜ਼ ਮਾਰੇ ਤੇ ਕੋਈ ਅੰਦਰ ਆ ਜਾਵੇ, ਕਦੀ ਹੋ ਨਹੀਂ ਸਕਦਾ। ਜਾਨਵਰ ਇਨਸਾਨ ਨਾਲੋਂ ਬਹੁਤ ਇਮਾਨਦਾਰ ਆ। ਜੇ ਇਨਸਾਨ ਇੰਨਾ ਇਮਾਨਦਾਰ ਹੋ ਜਾਵੇ ਤੇ ਸਾਰੇ ਹੀ ਲੜਾਈਆਂ ਖਤਮ ਹੋ ਜਾਣ, ਝਗੜੇ ਖਤਮ ਹੋ ਜਾਣ, ਹੈ ਨਾ। ਜੇ ਇਨਸਾਨ ਇੰਨਾ ਇਮਾਨਦਾਰ ਹੋ ਜਾਵੇ ਤਾਂ ਵਧੀਆ ਗੱਲ ਹੈ ਨਾ। ਸਾਰੇ ਝਗੜੇ ਲੜਾਈਆਂ ਸਭ ਖਤਮ ਹੋ ਜਾਣ, ਸਾਰੇ ਮਸਲੇ ਖਤਮ। ਝਾੜੂ ਤੇ ਸੌਂ ਗਈ ਹੈ ਵੀ ਇਹ ਟਿੱਡੀਏ। ਉਹਨੂੰ ਆਪਣੀ ਮਾਂ ਦੇ ਨਾਲ ਨੀਂਦ ਆਉਂਦੀ ਹੈ।
ਇੱਕ ایہدا اک ہور بچہ سیگا، اوہ پتا نہیں وچارا کتھے گیا، گھر لگدا گھر بھل گیا۔ سویٹی دا بچہ اک ہور سی تے گھر بھل گیا، ہن نہیں آؤندا اوہ۔ تے بس اکو ای آ ایہہ۔ روٹی وی کھا لیندی اے، ددھ وی پی لیندی آ، سارے کم کھا پی لیندی، گھم پھر لیندی اے، فیر ایہنوں آ جاندی اپنی ماں دے کول۔ تے ہلنی آ، اوہ کوٹھے تے بیٹھی آ، رہنا ایہنے ایتھے، کالو چل گیا ہنے ای۔ تے موجی وی گھٹ رہندا، موجی اپنے آنٹی گھر رہندا زیادہ۔ تے ایہہ تاں دو تن پکے ایتھے رہن والے آ۔ تے ہن دیکھدے چاہ پانی بناؤندے آں جی۔ چاہ تاں ساڈے ویسے بندی رہندی، کوئی ہیگا ٹائم چاہ دا۔ کنڈا اوداں ای کھلیا۔ لو جی، ہو گیا 4 دا ٹائم تے کپڑے سکنے پائے سی سویرے، ہن کپڑے لاہ لئیے۔ دیکھو اینا کم آ نا مینوں، آہ سوٹ دی ترپائی کرنے والی آ تے ایہہ نہیں میرے توں ہون ڈئی۔ ہن میں کردی آں، رہندی رہ جاندی، جدوں نا کم کر لو ہو جاندا آ، جدوں آپاں چھڈ دیندے اوہ رہ جاندا اوتھے ای۔ تاں دیکھو ترپائی تھوڑی پئی آ۔ تے ویروار ویسے کپڑے میں گھٹ ای دھونی ہونی آں۔ ہاں جی، جے مینوں ایمرجنسی ہووے تاں فیر ای میں دھونی ہونی تے نہیں۔ تے ویروار دا بہت پرہیز رکھی دا آ تے کپڑے گھٹ ای دھوئی دے آ ویروار۔ کہندے پیراں نوں مل جاندی اے نا۔ تے ضرور دسیو میریاں بھیناں، تسیں وی ویروار کپڑے دھونی ہونی آ کہ نہیں۔ ویسے وچار وچور تاں آپاں گھٹ ای کری دے آ نا، تے جو واہگرو کرے اوہی ہونا ہوندا آ۔ تے وچار تاں آپاں نہیں کردے ہیگے اینے، ہے نا، تے نہ کرنے چاہیدے آ۔ تے فیر تھوڑے تھوڑے سلھے سلھے کپڑے آ جے۔ تے جے لائٹ سویر دی ساڈے آئی جاندی جائی جاندی، بس ایداں ای لائٹ کری جاندی آ۔ مینہ ہنیری دا بہت فرق پے جاندا آ۔ تے اوہ دیکھو ہلنی کتھے آ کے پے گئی آ۔ تے ہن میں جانا تھلے تے ایہدے نال میرے نال ای جاؤگی ایہہ وی ہن۔ ایہنوں پتا وی ایتھے بہہ گئی آ ہن، چل میری وی کہندی ویڈیو بن جاؤگی ایہناں نال۔ لے تیری ویڈیو بنا دیندی نال میں، ٹھیک اے؟ توں وی میرے ولاگ ذریعے سارے پاسے گھم لئیں، ہے نا۔ آہو۔ تے دیکھو جی، ہن دیکھدے کم کار تے چاہ بنا لئیے، اک واری فیر بنا کے پی لینی آ تے پتا لگ جاؤگا، ہے نا۔ چاہ دا ساڈا کوئی ٹائم نہیں ہیگا تے ایداں بس ہوئی چلی جانی زندگی ایداں بس وادھے گھاٹیاں دے نال نال، ہے نا۔
ਜਦੋਂ ਧੁੱਪ ਲੱਗਦੀ ਆ ਫਿਰ ਨਾ ਮੀਂਹ ਦਾ ਵੀ ਅਸਰ ਉੱਡ ਜਾਂਦਾ ਤੇ ਮੀਂਹ ਸਵੇਰੇ ਮੌਸਮ ਬਹੁਤ ਸੋਹਣਾ, ਬਹੁਤ ਵਧੀਆ ਸੀਗਾ। ਚਲੋ ਖੈਰ, ਧੁੱਪ ਵੀ ਜ਼ਰੂਰੀ, ਕੱਪੜੇ ਕੁਪੜੇ ਸੁੱਕ ਜਾਂਦੇ ਆ ਤੇ ਸਾਰਾ ਕੁਝ ਜ਼ਰੂਰੀ ਜਿੰਦੀ ਜਾਨ ਨੂੰ। ਜਿਹੜੇ ਇਸ ਦੁਨੀਆ 'ਚ ਚੱਲ ਜਾਂਦੇ ਆ, ਉਹਨਾਂ ਦਾ ਸਾਰਾ ਕੁਝ ਛੁੱਟ ਜਾਂਦਾ ਹੈ, ਖਾਣਾ ਪੀਣਾ ਹੈ ਨਾ, ਰਹਿਣਾ ਸਹਿਣਾ, ਤੇ ਉਹਨਾਂ ਦਾ ਹਿਸਾਬ ਕਿਤਾਬ ਹੋ ਜਾਂਦਾ ਪੂਰਾ। ਤੇ ਜਿੰਦੀ ਜਾਨ ਨੂੰ ਸਾਰਾ ਕੁਛ ਕਰਨਾ ਪੈਂਦਾ ਹੈ ਨਾ। ਦੇਖੋ ਜੀ, ਉਸ ਵਾਹਿਗੁਰੂ ਦੀ ਮਰਜ਼ੀ ਤੋਂ ਬਗੈਰ ਆਪਾਂ ਇੱਕ ਸਾਹ ਨਹੀਂ ਲੈ ਸਕਦੇ ਵੱਧ, ਹੈ ਨਾ। ਤੇ ਉਹਦੀ ਰਜ਼ਾ ਦੇ ਵਿੱਚ ਹੀ ਆ ਸਾਰਾ ਕੁਛ ਨਾ, ਤੇ ਉਹਦੇ ਹੁਕਮ ਨਾਲ ਅਸੀਂ ਆਉਂਦੇ ਹਾਂ ਇਸ ਧਰਤੀ ਤੇ, ਤੇ ਅਸੀਂ ਉਹਦੇ ਹੁਕਮ ਨਾਲ ਹੀ ਚੱਲ ਜਾਂਦੇ ਹਾਂ। ਸਿਰਫ ਬਹਾਨੇ ਬਣ ਜਾਂਦੇ, ਹੋਰ ਗੱਲ ਕੁਛ ਨਹੀਂ ਗੀ। ਚਲੋ ਖੈਰ, ਬਲੌਗ ਹੋ ਜਾਣਾ ਲੰਬਾ, ਫਿਰ ਤੁਸੀਂ ਹੋ ਜਾਣਾ ਬੋਰ, ਤੇ ਬਲੌਗ ਦਾ ਕਰਦੇ ਇੱਥੇ ਐਂਡ। ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਧੰਨਵਾਦ। ਤੇ ਆਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ ਤੇ ਕਮੈਂਟ ਕਰ ਦਿਆ ਕਰੋ ਸੋਹਣਾ ਜਿਹਾ ਜਿੱਦਾਂ।